ਚੀਕੂ, ਚੀਕੂ ਕਿੱਥੇ ਨੇ?
ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ ਜੀ। ਮੈਂ ਹਾਂ ਜਸਵਿੰਦਰ ਸਿੰਘ ਤੇ ਖਾਸ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਤਬਾਹੀ ਦਾ ਰਿਲੋਡਡ ਅੱਜ ਜੋ ਕਿ ਸਕਰੀਨਿੰਗ ਹੋਈ ਬਹੁਤ ਵਧੀਆ, ਤੇ ਅਸੀਂ ਉਹਨਾਂ ਦੇ ਜੋ ਆਰਟਿਸਟ ਨੇ ਮੇਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੂਜਾ ਜੀ, ਜਿਵੇਂ ਕਿ ਅੱਜ ਚੀਕੂ ਕਿੱਦਾਂ ਪਸੰਦ ਆਏ?
ਚੀਕੂ ਬਹੁਤ ਵਧੀਆ ਸੀਗੇ, ਮੈਨੂੰ ਬਹੁਤ ਭੁੱਖ ਲੱਗ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਈ ਤੇ ਜਾ ਕੇ ਹੁਣ ਮੈਂ ਮੂੰਹ ਮਿੱਠਾ ਕਰਾਂਗੀ।
ਤੇ ਸੀਤਾਫਲ ਵੀ ਗਰਮੀ ਦੀ ਰੁੱਤ ਆਈ ਹੈ, ਸੀਤਾਫਲ ਖਾਣ ਨੂੰ ਜੀ ਕਰਦਾ ਜਾਂ ਇਕੱਲੇ ਚੀਕੂ ਖਾਓਗੇ?
ਉਹ ਤੁਸੀਂ ਉਹਨਾਂ ਨੂੰ ਪੁੱਛੋ, ਸੀਤਾਫਲ ਉਹਨਾਂ ਨੂੰ ਖਾਣਾ ਕਿ ਨਹੀਂ।
ਤੇ ਸਰ, ਜਿਵੇਂ ਕਿ ਅੱਜ ਬਹੁਤ ਵਧੀਆ ਸ਼ੋਅ ਅਸੀਂ ਵੇਖਿਆ, ਜਿਵੇਂ ਕਿ ਉਹਦੇ ਚੀਕੂ ਦਾ ਬਹੁਤ ਵਧੀਆ ਫੇਮਸ ਆ ਨਾ, ਤੇ ਚੀਕੂ ਤੁਹਾਨੂੰ ਕਿੱਦਾਂ ਲੱਗਦੇ ਜੀ?
ਇਹ ਚੀਕੂ ਮੈਨੂੰ ਵੈਸੇ ਵੀ ਬੜੇ ਪਸੰਦ ਆ ਜੀ, ਪਰ ਮੈਨੂੰ ਲੱਗਦਾ ਜਿੰਨੇ ਪਸੰਦ ਆ ਉਦੋਂ ਵੱਧ ਵਾਰ ਇਹਨਾਂ ਸ਼ੂਟਿੰਗ ਤੇ ਮੈਨੂੰ ਚੀਕੂ ਚੀਕੂ ਕੀਤਾ। ਤੇ ਚੀਕੂ ਉਮੀਦ ਆ ਮੈਨੂੰ ਕਿ ਆਡੀਅੰਸ ਨੂੰ ਵੀ ਪਸੰਦ ਆਉਣਗੇ। ਇਹ ਫਿਲਮ ਹਟ ਕੇ ਹੈ, ਇਹ ਜਿਹੜੇ ਚੀਕੂ ਨੇ ਹਟ ਕੇ ਨੇ, ਇਹ ਤੇ ਜੋ ਵੀ ਹੈਗਾ ਫਿਲਮ ਦੇ ਵਿੱਚ ਵੱਖਰੇ ਕੰਟੈਂਟ ਭਰਿਆ ਹੋਇਆ ਹੈ ਢਿੱਲੋਂ ਸਾਹਿਬ ਨੇ।
ਔਰ ਇੱਕ ਖਾਸ ਗੱਲ ਹੈ ਕਿ ਪੰਜਾਬ ਦੇ ਬੜੇ ਮੁੱਦੇ ਇਹਦੇ ਵਿੱਚ ਚਲਾਏ ਹੈਗੇ ਹਨਾ, ਹਾਲ ਤੱਕ ਜਿੰਨੇ ਵੀ ਮੁੱਦੇ ਹੈਗੇ ਆ, ਤੇ ਲੱਗਦਾ ਕਿ ਇਸ ਤਰ੍ਹਾਂ ਦੀਆਂ ਮੂਵੀਆਂ ਜਿੱਦਾਂ ਕਿ ਹੋਰ ਵੀ ਪ੍ਰੋਡਕਸ਼ਨਾਂ ਨੂੰ ਬਣਾਉਣੀਆਂ ਚਾਹੀਦੀਆਂ ਜੀ।
ਬਿਲਕੁਲ ਬਣਾਉਣੀਆਂ ਚਾਹੀਦੀਆਂ ਜੀ, ਔਰ ਲੋਕ ਮੇਰਾ ਬਹੁਤ ਉਮੀਦ ਆ ਮੈਨੂੰ ਕਿ ਯੂਥ ਬਹੁਤ ਪਸੰਦ ਕਰੂਗਾ ਇਹਨੂੰ। ਹਾਂਜੀ, ਤਕਲੀਫ ਵੀ ਹੋਏਗੀ ਕਈਆਂ ਲੋਕਾਂ ਨੂੰ, ਹੁੰਦੀ ਹੁੰਦੀ ਆ, ਪਰ ਸੱਚ ਸਾਹਮਣੇ ਆਏਗਾ।
ਲੱਗਦਾ ਕਿ ਕਾਫੀ ਹੱਦ ਤੱਕ ਤੁਹਾਡਾ ਮੁੱਖ ਮੰਤਰੀ ਸਾਹਿਬ ਨਾਲ ਚਿਹਰਾ ਵੀ ਮਿਲਦੇ ਆ ਪੂਰਾ ਹੂਬਹੂ, ਕਿਹਦਾ?
ਇਹ ਡਾਇਰੈਕਟਰ ਸਾਹਿਬ ਦੀ ਨਜ਼ਰ ਸੀ ਪਾਰਕੂ। ਹਾਲਾਂਕਿ ਮੈਂ ਕਦੀ ਇਹ ਮਹਿਸੂਸ ਨਹੀਂ ਕੀਤਾ, ਨਾ ਮੈਂ ਸਮਝਦਾ ਕਦੀ, ਤੇ ਨਾ ਮੈਨੂੰ ਕਦੀ ਲੱਗਦਾ ਜੀ, ਪਰ ਉਹ ਬੰਬੇ ਵਾਲਿਆਂ ਨੇ ਮੇਕਅਪ ਕਰਕੇ ਬਣਾ ਲਿਆ, ਇਹ ਵੱਖਰੀ ਗੱਲ ਆ।
ਇੱਕ ਸਰ, ਜਿਸ ਤਰ੍ਹਾਂ ਕਿ ਗਰਮੀ ਦੀ ਰੁੱਤ ਆ ਰਹੀ ਆ ਤੇ ਸੀਤਾਫਲ ਵੀ ਲੋੜ ਹੈਗੀ ਆ, ਕਿਸ ਤਰ੍ਹਾਂ ਕਹਿੰਦੇ?
<laughs> ਕੋਈ ਨਹੀਂ, ਸੀਤਾਫਲ ਆਵੇਗਾ ਹੁਣ ਦੇਖਾਂਗੇ, ਲੋਕੀ ਪਸੰਦ ਕਰਨ, ਚੀਕੂ ਆਏ ਨੇ, ਸੀਤਾਫਲ ਵੀ ਆਏ ਨਾ ਵਾਧੂ।
ਚਲੋ, ਬਹੁਤ ਵਧੀਆ ਗੱਲ ਹੈ ਕਿ ਅਸੀਂ ਵੀ ਸੋ ਦੁਆ ਕਰਦੇ ਹਾਂ ਕਿ ਜੋ ਆਪਣੀ ਚੀਕੂ ਤੇ ਸੀਤਾਫਲ ਲੋਕਾਂ ਨੂੰ ਪਸੰਦ ਹੋਣ ਤੇ ਆਪਦੀ ਫਿਲਮ ਵਾਸਤੇ ਵੱਧ ਤੋਂ ਵੱਧ।
Thank you, thank you, thank you.